ਵਿਛਦੀ ਨਹੀਂ ਪਈ, ਪਤਾ ਨਹੀਂ ਕੀ।
ਆ ਗੁਰਪ੍ਰੀਤ ਆ ਕੀ ਕਰਨ ਡਈ ਏ?
ਉਹ ਮੰਮੀ ਚੁੱਪ ਕਰੋ, ਮੇਰੇ ਕੋਲ ਚੱਦਰ ਵਿਛਾਉਂਦੀ ਵੀ ਇੰਨਾ।
ਤੈਨੂੰ ਚੱਜ ਹੀ ਨਹੀਂ ਆਉਂਦਾ ਚੱਦਰ ਵਿਛਾਉਣ ਦਾ ਵੀ।
ਵਿਛਾਉਂਦੀ ਤੇ ਪਈ ਮੰਮੀ।
ਕੀ ਵਿਛਾਉਣ ਡਈ ਏ? ਇੱਕ ਪਾਸੇ ਖਿੱਚੀ ਜਾਂਦੀ, ਇੱਕ ਪਾਸੇ ਵਧਾਈ ਜਾਂਦੀ ਪਈ ਏ। ਤੇ ਕੋਈ ਚੱਦਰ ਹੀ ਨਹੀਂ ਵਿਛਦੀ।
ਉਹ ਪੂ- ਉਹ ਪੂਰੀ ਕਰਨ ਦੋ ਮੈਨੂੰ ਚੱਦਰ।
ਆ ਇਹ ਇਹ ਪੂਰੀ ਹੋਣ ਡਈ ਐ।
ਓਏ ਹੋ ਲੱਗੀ, ਹੋ ਲੱਗੀ ਮੰਮੀ, ਪੂਰੀ ਹੋ ਲੱਗੀ।
ਆ ਵੇਖ ਆ ਆ ਕਿੱਥੇ ਹੋਣ ਲੱਗੀ? ਆ ਵੇ ਆ ਵੇ, ਉਧਰ ਵੇਖ ਕਿੱਥੇ ਜਾਣ ਡਈ ਹੈ।
ਹਾਏ ਰੱਬਾ, ਕਦੀ ਉਧਰੋਂ ਲੱਥ ਗਈ।
ਆ ਚੱਜ ਨਾਲ ਕੰਮ ਕਰਿਆ ਕਰ।
ਇੰਨੇ ਚੌੜੇ ਬੈੱਡ ਹੁੰਦੇ ਕਿਉਂ ਐ?
ਸਰੀ ਹੁੰਦੇ ਨੀ ਚੌੜੇ ਬੈੱਡ।
ਮੈਂ ਤੇ ਕਹਿੰਦੀ ਮੰਮੀ, ਗੱਦਿਆਂ ਦੇ ਨਾਲ ਚੱਦਰ ਪੱਕੀ ਫਿਕਸ ਹੀ ਹੋਣੀ ਚਾਹੀਦੀ।
ਆਹੋ, ਹੋਰ ਕੀ ਆ, ਹੁਣ ਤੇਰੇ ਵਾਸਤੇ ਇਹੋ ਕੁਝ ਬਣਾਵਾਂਗੇ ਕਿ ਹੋਰ।
ਪੱਕੀ ਫਿਕਸ, ਰੋਜ਼ ਦਾ ਬਦਲਣ ਦਾ ਝੰਜਟ ਹੀ ਮੁੱਕੇ।
ਆਹੋ, ਚੰਗੀ ਗੱਲ ਕਿ ਹੋਰ ਕੀ ਹੈ। ਜਾਂਦੇ ਆ ਭਾਈ ਕੋਲ ਫਿਰ ਦੁਬਾਰਾ ਉਹਨੂੰ ਕਹਿਣ। ਆਹੋ ਆਹੋ ਆਹੋ, ਚੱਦਰ ਵਿਛਾਉਣ ਡਈ ਹੋਵੇ ਆਹ।
ਵਿਛ ਗਈ, ਕਿੰਨੀ ਸੋਹਣੀ।
ਕਿੱਥੇ ਵਿਛੀ ਹੈ? ਆ ਵੇਖ, ਆਹ ਕਿੱਡੇ ਕਿੱਡੇ ਅੱਡੇ ਅੱਡੇ ਗੋਡੇ ਗੋਡੇ ਲਮਕਣ ਡਈ ਚੱਦਰ।
ਮੈਂ ਮੈਂ ਥੱਕ ਗਈ ਹਾਂ। ਹੁਣ ਠੀਕ ਹੈ ਮੰਮੀ?
ਤੂੰ ਇੱਕ ਚੱਦਰ ਨਹੀਂ ਵਿਛਾ ਸਕਦੀ, ਤੂੰ ਹੋਰ ਕੀ ਕਰਨਾ ਮੈਂ?
ਮੰਮੀ ਹੁਣ ਠੀਕ ਹੈ?
ਠੀਕ ਹੈ, ਚੱਲ ਠੀਕ ਹੈ, ਰਹਿਣ ਦੇ ਤੂੰ।
ਚਲੋ।
ਜਿਸ ਤਰ੍ਹਾਂ ਦੀ ਵਿਛਾਈ ਠੀਕ ਹੈ।
ਬਹਿ ਜਾ ਮੰਮੀ, ਹੋਰ ਕੋਈ ਕੰਮ ਗਏ?
ਬਹਿ ਜਾ। ਆ ਚੱਲ ਬਹਿ ਜਾ ਸਹੀ ਦਸ ਮਿੰਟ ਬਹਿ ਜਾ, ਸਾਹ ਲੈ ਲੈ ਤੂੰ, ਚੱਦਰ ਵਿਛਾਈ ਹੈ ਨਾ, ਥੱਕ ਗਈ ਆ।
ਚਲੋ, ਤੁਹਾਡਾ ਵੀ ਦਿਲ ਕੀਤਾ ਮੈਨੂੰ ਬਿਠਾਉਣ ਤੇ, ਮੇਰੇ ਨਾਲ ਗੱਲਾਂ ਕਰਨ।
ਆ ਆ
ਨਹੀਂ, ਤੁਹਾਡਾ ਕਿਵੇਂ ਜੀ ਕੀਤਾ ਅੱਜ ਮੇਰੇ ਨਾਲ ਕੋਈ ਗੱਲ ਕਰਨ?
ਬਸ ਉਹ ਮੈਂ ਕਿਹਾ ਮੈਂ ਕਿਹਾ ਵੇਖਾਂ ਸੀ ਭਲਾ ਕਿਆ ਕਰਦੀ, ਕੀ ਗੱਲਾਂ ਕੀ ਹੈ। ਚੱਦਰ ਚੁੱਦਰ ਤੇ ਚੱਜ ਨਾਲ ਵਿਛਾਣੀ ਨਹੀਂ ਆਉਂਦੀ ਤੇ ਗੱਲਾਂ ਤੇਰੇ ਨਾਲ ਕੀ ਕਰਾਂ।
ਹੁਣ ਮੰਮੀ ਮੈਂ ਸਬਜ਼ੀ ਸਹੀ ਕੱਟਦੀ ਆ ਨਾ?
ਆ ਸਬਜ਼ੀ ਬਹੁਤ ਵਧੀਆ ਕੱਟਦੀ ਹੈ। ਹੋਰ ਕੋਈ ਆਲੂ ਇੱਧਰ ਜਾਂਦਾ ਤੇ ਕੋਈ ਆਲੂ ਇੱਧਰ ਨੂੰ ਜਾਂਦਾ।
ਮੰਮੀ
ਸਾਹਮਣੇ ਤੇਰੇ ਸਾਰੇ ਗਵਾਰਾਂ ਵਾਲੇ ਹੀ ਨੇ।
ਕਿਉਂ, ਮੈਂ ਸਾਰੇ ਇੰਨੇ ਵਧੀਆ ਕੱਟੇ ਸੀ, ਬਰਾਬਰ ਸਕੇਲ ਦਾ ਨਾਪ ਨਾਪ ਕੇ।
ਕਿੱਥੇ? ਉਹ ਕਿੱਥੇ ਤੂੰ ਨਾਪ ਨਾਪ ਕੇ ਕੱਟੇ? ਇੱਕ ਤੇ ਇੱਕ ਤੇਰਾ ਆਲੂ ਇੰਨਾ ਹੁੰਦਾ, ਇੱਕ ਤੇਰਾ ਐਡਾ ਹੁੰਦਾ।
ਹੋਰ
ਕਦੀ ਚੱਜ ਨਾਲ ਕੋਈ ਕੰਮ ਥੋੜੀ ਤੂੰ ਕੀਤਾ ਕੋਈ ਵੀ।
ਵੇਖ ਲਓ ਮੰਮੀ, ਪੂਰਾ ਮੇਰਾ ਫੁਲਕਾ ਕੱਲ ਗੋਲ ਲਗਾ ਸੀ, ਹੁਣ ਤੁਸੀਂ ਕਹਿ ਨਹੀਂ ਸਕਦੇ ਕਿ ਟੇਢਾ ਮੇਢਾ ਸੀ।
ਮੈਂ ਤੇ ਤੇਰਾ ਗੋਲ ਫੁਲਕਾ ਕਦੇ ਵੇਖਿਆ ਹੀ ਨਹੀਂ ਤੇ ਤੂੰ ਕਿੱਥੋਂ ਕਹਿੰਦਾ ਮੇਰਾ ਗੋਲ ਹੈ? ਇੱਕ ਨੁੱਕਰ ਤੇਰੀ ਐਨ ਜਾਂਦੀ, ਇੱਕ ਨੁੱਕਰ ਤੇਰੀ ਇੱਧਰ ਨੂੰ ਜਾਂਦੀ ਹੈ।
ਮੰਮੀ ਮੈਂ ਪੂਰੀ ਪਲੇਟ ਉੱਪਰ ਰੱਖ ਕੇ ਉਹਨੂੰ ਕੱਟ ਕੇ ਬਣਾਤਾ।
ਭਾਵੇਂ ਤੂੰ ਪਲੇਟ ਰੱਖ, ਭਾਵੇਂ ਜੋ ਮਰਜ਼ੀ ਕਰ, ਪਰ ਨਹੀਂ, ਕੰਮ ਤੇਰੇ ਕੋਲ ਨਹੀਂ ਹੁੰਦਾ ਕੋਈ ਵੀ ਚੱਜ ਨਾਲ।
ਪਤਾ ਨਹੀਂ ਗੋਲ ਬਣਾਓ ਤਾਂ ਵੀ ਕਹਿੰਦੇ ਹੋ, ਟੇਢਾ ਬਣਾਓ ਤਾਂ ਵੀ ਕਹਿੰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜਾਂ ਤੇ ਮੈਨੂੰ ਇੱਕ ਵਾਰੀ ਵੇਲ ਕੇ ਦੱਸ ਦੋ।
ਮੰਮੀ ਜੀ, ਮੈਂ ਨਾ ਬਾਜ਼ਾਰ ਚੱਲਿਆ, ਕੁਝ ਲਿਆਣਾ ਤਾਂ ਨਹੀਂ?
ਹਾਂ ਹਾਂ ਪੁੱਤਰ। ਹਾਂ, ਲਿਆਣਾ ਹੈ।
ਦੱਸੋ।
ਤੇ ਨਾ ਸ਼ਾਂਤੀ ਲਈ ਆਈ।
ਚਲੋ ਠੀਕ ਆ, ਲਿਆਵਾਂਗਾ।
ਹਾਂ, ਚੱਲ ਲਈ ਆਈ।
ਮੰਮੀ ਮੰਨਿਆ ਮੇਰੇ ਕੋਲ ਆਲੂ ਸਹੀ ਨਹੀਂ ਕੱਟੇ ਜਾਂਦੇ, ਮੈਂ ਪਰ ਕੋਸ਼ਿਸ਼ ਕਰਦੀ ਸਹੀ ਕੱਟਣ ਦੀ, ਕੋਈ ਵੱਡੇ ਕੋਈ ਛੋਟੇ। ਫਿਰ ਕੀ ਮੰਮੀ, ਜਾਣੇ ਤੇ ਢਿੱਡ ਵਿੱਚ ਹੀ ਹੈ, ਖਾਣੇ ਤੇ ਤੋੜ ਕੇ ਹੀ।
ਹਾਏ ਹਾਏ,
ਮੰਨਿਆ ਰੋਟੀ ਮੇਰੇ ਕੋਲ ਗੋਲ ਨਹੀਂ ਬਣਦੀ, ਕਦੀ ਵੱਡੀ ਬਣ ਜਾਂਦੀ, ਕਦੀ ਮੋਟੀ ਤੇ ਕਦੀ ਛੋਟੀ। ਖਾਣੀ ਤੇ ਢਿੱਡ ਵਿੱਚ ਹੀ ਜਾਣੀ ਹੈ। ਤੇ ਤੁਸੀਂ ਮੰਮੀ ਮੈਨੂੰ ਇੰਨਾ ਵੀ ਮਾੜਾ ਸਮਝ ਲਿਆ, ਮੇਰੇ ਕੋਲ ਕੀ ਕਸੂਰ ਹੋ ਗਿਆ? ਦੱਸੋ ਮੰਮੀ, ਤੁਸੀਂ ਦੱਸੋ ਮੇਰੇ ਕੋਲ ਕੀ ਕਸੂਰ ਹੋ ਗਿਆ?
ਪਹਿਲਾਂ ਮੇਰੀ ਗੱਲ ਸੁਣ।
ਉਹ ਕੀ ਹੋ ਗਿਆ? ਤੂੰ ਕਿਉਂ ਰੋਣ ਲੱਗੀ ਐ? ਇਹਨੂੰ ਕੀ ਹੋਇਆ ਮੰਮੀ? ਇਹਨੂੰ ਕੁਛ ਕਿਹਾ ਜੇ?
ਮੈਨੂੰ ਕਿਆ ਬੋਲਿਆ ਨਾ, ਮੈਂ ਤੈਨੂੰ ਕੁਛ ਵੀ ਨਹੀਂ।
ਉਹ ਚੁੰਡੀ ਜਾੜੀ ਤੇ ਨੀ ਵੱਢੀ ਕਿਤੇ ਉਹਨੇ?
ਨਾ ਨਾ ਨਾ, ਮੈਂ ਕੁਛ ਨਹੀਂ ਇਹਨੂੰ ਕਿਹਾ ਈ।
ਕਿਤੇ ਉਹ ਚੱਦਰ ਨਹੀਂ ਜਾਂਦੀ ਵੀ ਸਹੀ ਤੇ ਚੁੰਡੀ ਵੱਢਦੀ ਹੋਵੇ।
ਤੁਸੀਂ ਮੈਨੂੰ ਕਿੰਨੇ ਵਾਰੀ
ਨਾ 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 ਨਾ, ਮੈਂ ਕਿਹਾ ਚੱਦਰ ਇਹ ਕੋਈ ਚੱਜ ਨਹੀਂ ਵਿਛਦੀ ਉਹ।
ਇਹ ਵੱਡੀ ਇਹਨੂੰ ਚੁੰਡੀ ਗਈ ਜੀ, ਪਤਾ ਨਹੀਂ ਕਿਹੜੀ ਚੁੰਡੀ ਵੱਡੀ ਹੋਣੀ, ਦੱਸੋ।
ਆਹ ਨਾ ਆ ਤੇ ਨਾ ਇਹਨੂੰ ਰੋਟੀ ਪਕਾਉਣੀ ਆਉਂਦੀ ਉਹ, ਆ ਕਿਤੇ ਨੁੱਕਰ ਇੱਕ ਉੱਧਰ ਜਾਂਦੀ, ਇੱਕ ਉੱਧਰ ਜਾਂਦੀ ਉਹ।
ਆਹੋ, ਠੀਕ ਹੈ।
ਜੇ ਆਲੂ ਕੱਟਦੀ ਉਹ, ਉਹ ਇੱਕ ਮੋਟਾ ਹੁੰਦਾ, ਇੱਕ ਉਹ ਨਾ ਥੱਲੇ ਜਾਂਦੇ ਤੇ ਨਾ ਉੱਤੇ ਰਹਿੰਦੇ ਆ।
ਤੇ ਇੰਨਾ ਕੀ ਮੇਰੇ ਕੋਲ ਕਸੂਰ ਹੋ ਗਿਆ?
ਹਾਏ ਹਾਏ, ਤੇ ਤੈਨੂੰ ਅਸੀਂ ਕਿਹਾ ਵੀ ਕੀ ਹੈ?
ਇੱਥੇ
ਮੇਰੀ ਮੇਰੀ ਗੁਆਂਢਣ ਸ਼ਾਂਤੀ ਲੈਣ ਚੱਲੇ ਹੋ।
ਇਹਦੇ ਮਨ 'ਚ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਆਉਂਦੀਆਂ। ਉਹ ਮੈਂ ਪਤਾ ਕੀ ਕਿਹਾ ਈ?
ਉਹ ਮੈਂ ਦੱਸਦਾ ਵਾਂ, ਮੇਰੀ ਗੱਲ ਸੁਣ।
ਆ
ਤੇਰੇ ਪਿੰਡ ਦੀ ਸ਼ਾਂਤੀ, ਇੱਕ ਤੇ ਆਪਾਂ ਲਿਆ ਕੇ ਗਵਾਰ ਪਛਤਾਣ ਦੇ ਆ,
ਹਾਂ,
ਆ
ਇੱਕ ਹੋਰ ਗਵਾਰ ਲਿਆਵਾਂਗੇ। ਓਏ ਇਹ ਸ਼ਾਂਤੀ ਤੇਲ ਦੀ ਗੱਲ ਕਰਨ ਦੇ ਨੇ। ਸ਼ਾਂਤੀ ਆਵਲਾ ਤੇਲ, ਤੇਲ ਜਿਹੜਾ ਹੁੰਦਾ ਹੈ, ਉਹ ਸਿਰ ਤੇ ਮਲਮ ਵਾਲਾ।
ਤੇਲ ਦਾ ਤੇਲ ਦਾ ਨਾਂ ਸ਼ਾਂਤੀ ਹੈ।
ਹਾਂ
ਹਾਂ, ਸ਼ਾਂਤੀ ਆਵਲਾ ਤੇਲ ਨਹੀਂ ਪਤਾ, ਮੰਮੀ ਉਹੀ ਵਰਤਦੇ ਆ।
ਹਾਏ, ਮੈਂ ਸੋਚਿਆ ਮੇਰੀ ਗਵਾਂਢਣ ਰੁੜ ਜਾਣੀ, ਉਹਦੀ ਤਾਂ ਪਹਿਲੇ ਇਹਦੇ ਤੇ ਅੱਖ ਨਹੀਂ ਸੀ।
ਦੱਸੋ
ਆ ਆਖਾ ਵੀ ਆਖੋ ਤੇ ਕੀ ਹੈ, ਇੱਕ ਲਿਆ ਕੇ ਤੇ ਰੋਣ ਡਿਆ ਤੇ ਦੂਜੀ ਦੇ ਅੱਖ ਤੇ ਕਿੱਥੋਂ ਰੱਖ ਲੈਣੀ ਹੈ?
ਹਾਏ,
ਤੇ ਹੋਰ ਕੀ, ਇੰਨਾ ਨਹੀਂ ਪਤਾ ਲੱਗਦਾ ਤੈਨੂੰ ਵੀ।
ਅੱਜ ਕੱਲ ਲੋਕਾਂ ਦੇ ਨਾਂ ਤੇ ਤੇਲ ਦੇ ਨਾਂ ਹੋ ਗਏ।
ਹਾਂ ਹਾਂ, ਤੇਲ ਦਾ ਨਾਂ ਹੀ।
ਮੈਂ ਤੇ ਮੰਮੀ ਇੱਕ ਚੀਜ਼ ਸੋਚੀ ਹੁਣ, ਕਈ ਵਾਰੀ ਆਉਂਦੇ ਨਾ ਮੇਰੇ ਆਫਿਸ ਤੋਂ ਵੀ, ਕਈ ਵਾਰੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ ਕਿ ਘਰ ਲੱਭਣਾ ਮੁਸ਼ਕਿਲ ਹੁੰਦੀ ਹੈ, ਹੈਨਾ?
ਹਾਂ
ਇਹ ਉਹ ਬਾਹਰ ਲੈ ਜਾਣਾ ਆਪਾਂ ਗਵਾਰ ਦਾ ਘਰ।
ਹਾਂ ਹਾਂ, ਗਵਾਰ ਦਾ ਫਿਰ ਛੇ ਛੇਤੀ ਪਛਾਣਨਗੇ ਲੋਕੀ।
ਇਹ ਗਵਾਰ ਹੈਗੀ ਹੈ ਤੇ ਗਵਾਰ ਦਾ ਘਰ ਲੋਕੀ ਜਲਦੀ ਪਛਾਣਨਗੇ, ਹੈਨਾ? ਜਲਦੀ ਪਛਾਣਨਗੇ ਗਵਾਰ ਦਾ ਘਰ ਕਿਹੜਾ ਹੈ।
ਹਾਂ ਤੇ ਹਾਂ, ਲੋਕੀ ਵੀ ਸਾਰੇ ਆਇਆ ਕਰਨ, ਜਿਹਨੇ ਨਹੀਂ ਵੀ ਆਉਣਾ ਉਹਨੇ ਗਵਾਰ ਵੇਖਣ ਆਣਾ ਹੀ।
ਜੇ ਆਪਾਂ ਲਈਏ ਸਮਝਦਾਰ ਦਾ ਘਰ, ਉਹ ਕੋਈ ਨਹੀਂ ਵੇਖੀ ਕਰਦਾ, ਗਵਾਰ ਦਾ ਘਰ ਫਟਾਫਟ ਵੇਖੀ।
ਆਹ ਆਹੋ, ਫਟਾਫਟ ਵੇਖਣ ਆ ਜਾਣਗੇ।
ਉਹ ਚਿੱਟੀਆਂ ਪੱਤਰ ਵਾਲੇ ਜਿਹੜੇ ਗੋਰੇ ਵਾਲੇ ਆਉਂਦੇ ਨੇ, ਉਹ ਉਹ ਜਿਹਨੂੰ ਪੁੱਛ ਲੈ ਗਵਾਰ ਦਾ ਮਸ਼ਹੂਰ ਤਾਂ ਹੈਗੀ ਆ ਸਾਰੇ ਪਾਸੇ।
ਆਹੋ ਆਹੋ,
ਇਹਨੂੰ ਕਿਹੜਾ ਨਹੀਂ ਜਾਣਦਾ? ਇਹ ਸਾਰਾ ਗਲੀ ਮੁਹੱਲਾ ਜਾਣਦਾ ਜੀ।
ਇਹ ਆਹ
ਇੱਥੋਂ ਤੱਕ ਕਿ ਅੱਜ ਅੱਜ ਮੈਂ ਗਿਆ ਬਾਜ਼ਾਰ ਇਹਨਾਂ
ਮੈਂ ਗਵਾਰ ਨਹੀਂ ਗਈ, ਮੈਂ
ਆਹ
ਹੈ
ਚੰਗੀ ਭਲੀ ਗਈ ਹਾਂ। ਮੈਨੂੰ ਹੁਣ ਸਭ ਕੁਛ ਆ ਗਿਆ, ਪੜ੍ਹਾਈ ਵੀ ਆ ਗਈ।
ਬੁਟੀਕ ਬੁਟੀਕ ਤੇ ਸੂਟ ਸਵਾਉਣ ਗਿਆ ਗਿਆ ਕਹਿੰਦਾ ਮੈਂ, ਤੇ ਉੱਥੇ ਜਾ ਕੇ ਪਤਾ ਕਹਿੰਦੀ, ਇਹ ਕਿੱਥੇ ਲੈ ਆਇਓ ਮੈਨੂੰ, ਇਹ ਤੇ ਬੰਦਾ ਜੈਂਟਸ ਟੇਲਰ ਹੈਗਾ ਵਾ, ਮੈਂ ਨਹੀਂ ਇਹਦਾ ਸੂਟ ਸਵਾਉਣਾ।
ਅੱਛਾ ਅੱਛਾ, ਲੈ।
ਤੇ ਮੰਮੀ ਮੰਮੀ ਉਹ ਤੇ ਭਾਈ
ਉਹ ਮੈਂ ਕਿਹਾ ਤੂੰ ਸੂਟ ਸਵਾਉਣਾ,
ਹਾਂ,
ਭਾਈ ਮੈਨੂੰ ਕਹਿੰਦਾ ਨਾਪ ਲੈਣਾ ਹੈ।
ਅੱਛਾ,
ਹਾਂ, ਇੰਜ ਹੁੰਦਾ ਭਲਾ? ਸਾਡੇ ਪਿੰਡ ਤੇ ਬੁੜੀਆਂ ਨਾਪ ਲੈਂਦੀਆਂ।
ਲੈ ਤੇ ਫਿਰ ਆ ਤੇ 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 ਉਹ ਪਿੰਡ ਹੈਗਾ ਵੇ, ਇਹ ਸ਼ਹਿਰ ਹੈਗਾ ਵੇ।
ਆਹ ਕੀ ਗੱਲ ਹੋਈ?
ਹਾਂ
ਫਿਰ ਕਹਿੰਦਾ ਆ ਤੂੰ
ਉਹ ਮਾਤਾ ਇਹ ਉਹ ਤੋਂ ਬਾਹਰ ਭੱਜ ਗਿਆ ਕੀ,
ਹਾਂ,
ਮਾਂ, ਮੈਂ ਨਹੀਂ ਮਾਪ
ਮੈਂ ਨਹੀਂ ਮਾਪ ਦੇਣਾ ਕਹਿੰਦੀ।
ਲੈ ਦੱਸ।
ਦਿੰਦੀ।
ਹਾਂ ਆਹ, ਮਾਰ ਕੇ ਦੇਣਾ ਹੀ ਪੈਣਾ, ਮਾਰ ਦੇਂਗੇ ਤਾਂ ਸੂਟ ਸੀਤਾ ਜਾਏਗਾ ਨਾ।
ਮੈਂ ਕਿਹਾ ਤੂੰ ਸ਼ੁਦੈਣ ਹੋਈ ਹੈ, ਮਾਪ ਨਹੀਂ ਦੇਣਾ।
ਭਾਈ ਇਹਨਾਂ ਨੂੰ ਵੀ ਤੇ ਚਾਹੀਦਾ ਕਮ ਸੇ ਕਮ ਕੋਈ ਬੁੜੀ ਕੋ ਲੈ ਕੇ ਜਾਓ।
ਹਾਂ, ਹਾਂ ਹੈ ਤੇ
ਆਹੋ,
ਉਹ ਬੁੜੀਆਂ ਨੇ ਵੀ ਟੇਲਰ ਰੱਖੇ ਨੇ ਅੱਜ, ਇੱਥੇ ਬੁਟੀਕਾਂ ਚੱਲਦੀਆਂ, ਉਹਨਾਂ ਟੇਲਰ ਰੱਖੇ, ਆਪ ਹੀ ਹੱਥ ਲਾਉਂਦੀਆਂ, ਆਪ
ਆ ਅੱਜ ਕੱਲ੍ਹ ਜਿਹੜੇ
ਭਾਈ ਸੂਟ ਸਿੰਦੇ ਆ।
ਬੈਠ ਟੌਰ ਨਾਲ ਕੁਰਸੀ ਤੇ ਬੈਠਦੀਆਂ।
ਅੱਛਾ, ਭਾਈ ਸੂਟ ਸਿੰਦੇ ਆ।
ਹਾਂ ਭਾਈ ਸੂਟ ਸੀਂਦੇ ਨੇ।
ਹਾਂ,
ਹਾਂ,
ਕਹਿੰਦੀ ਜੋ ਮਰਜ਼ੀ ਹੋ ਜੇ, ਮੈਂ ਬੜਾ ਤਰਲੇ ਕੀਤੇ ਤੇ ਮਾਪ ਦੇ ਦੇ, ਤੇ ਐਨ ਸਿਰਫ ਬਾਹਾਂ ਦਾ ਮਾਪ ਦਿੱਤਾ, ਕਿੰਨੀ ਲੰਬਾਈ ਰੱਖਣੀ ਹੈ।
ਅੱਛਾ ਅੱਛਾ,
ਕਹਿੰਦੀ ਮੈਂ ਸੂਟ ਭੇਜ ਦਾਂਗੀ, ਮੈਂ ਮਾਪ ਨਹੀਂ ਦੇਣਾ।
ਮੈਂ ਨੀ ਆਪਾਂ ਨੀ ਦਿੰਦੀ ਮਾਂ।
ਜਿਹੜੀ ਮਾਂ ਮੈਨੂੰ ਟਕਰਾਤੀ ਤੇ ਤੁਸੀਂ ਯਾਰ ਛੱਡੀ ਜੋ ਗੱਲ ਨੂੰ, ਠੀਕ ਹੈ, ਗੱਲ ਨੂੰ ਖਿੱਚੀ ਜਾਵਾਂਗੇ ਤੇ ਲੱਸੀ ਨੂੰ ਰਿੜਕੀ ਜਾਵਾਂਗੇ, ਉਹ ਗੱਲ ਕੋਈ ਕੁਝ ਦੇਖਣਾ ਹਾਸਲ ਹੋਣਾ।
ਤੇ ਨਾਲੇ ਉਹ ਸ਼ੁਕਰ। ਹਾਂ, ਨਹੀਂ ਨਹੀਂ ਨਿਕਲਣਾ। ਮੈਂ ਤੇ ਉਹੀ ਕਹਿੰਦੀ ਆ, ਐਵੇਂ ਮੇਰਾ ਕਸੂਰ ਕੱਢਦੇ ਰਹਿੰਦੇ।
ਅੱਛਾ, ਅੱਜ ਸੰਡੇ ਹੈਗਾ, ਬਹੁਤੀਆਂ ਗੱਲਾਂ ਮੈਨੂੰ ਨਹੀਂ ਪਤਾ। ਅੱਜ ਸੰਡੇ ਹੈਗਾ ਅੰਮੀ, ਮੈਂ ਚੱਲਿਆ ਜੀ ਘੁੰਮਣ।
ਠੀਕ ਹੈ, ਮੈਂ ਸ਼ਾਮੀ ਆਵਾਂਗਾ, ਠੀਕ ਹੈ। ਉਹ ਤੂੰ ਕਿਉਂ ਖੜੀ ਹੋ ਗਈ ਹੈ?
ਘੁੰਮਣ ਚੱਲੇ ਹੋ?
ਹਾਂਜੀ।
ਹਾਂਜੀ ਹਾਂਜੀ, ਮੈਨੂੰ ਵੀ ਲੈ ਜਾਓ ਨਾ ਘੁੰਮਣ। ਵੇਖ ਲਓ, ਮੇਰਾ ਬੜਾ ਜੀ ਕਰਦਾ, ਕਿੰਨੀ ਦੇਰ ਹੋ ਗਈ ਮੈਨੂੰ ਘੁੰਮਣ ਨਹੀਂ ਲੈ।
ਉਹ ਮੇਰੇ ਨਾਲ ਨਾਲ ਜਾਣ ਦੀ ਕੋਸ਼ਿਸ਼ ਕਰਦੀ ਕਿ ਮੈਨੂੰ ਫੜ ਕੇ ਖਿੱਚ ਕੇ ਰੋਕਣ ਦੀ ਕੋਸ਼ਿਸ਼ ਕਰਦੀ ਵੀ ਹੈ?
ਮੈਂ ਰੋਕ, ਮੇਰੇ ਰੁਕਿਆ ਤੇ ਰੁਕਣਾ ਤੇ ਹੈ ਨਹੀਂ। ਮੈਨੂੰ ਵੀ ਲੈ ਜਾਓ ਨਾਲ, ਵੇਖ ਲਓ।
ਹਾਂ, ਨਹੀਂ, ਮੈਂ ਤੈਨੂੰ ਨਹੀਂ ਲੈ ਕੇ ਜਾਣਾ।
ਮੈਨੂੰ ਮੈਨੂੰ ਵੀ ਇੱਕ ਪੰਜਾਬ ਘੁਮਾ ਦਿਓ।
ਉਹ ਜਾ ਆਇਆ ਸਾਲਾ। ਉਹ ਪਿਛਲੀ ਦਿਨ ਮੈਂ ਗਿਆ, ਬੜੀ ਬੇਇੱਜ਼ਤੀ ਹੋਈ ਸੀ ਮੇਰੀ ਉਦੋਂ। ਉਸ ਤੋਂ ਬਾਅਦ ਮੈਂ ਲੈ ਕੇ ਨਹੀਂ ਗਿਆ ਤੈਨੂੰ ਕਦੀ।
ਮੰਮੀ ਕਹੋ ਮੰਮੀ, ਮੈਨੂੰ ਵੀ ਲੈ ਕੇ।
ਚੱਲ ਚੱਲ ਪੁੱਤਰ, ਚੱਲ ਜਾ, ਲੈ ਜਾ ਸੋ ਜਾ ਆ।
ਬਾਕੀ ਤਾਂ ਬਹਾਨੇ ਮੈਂ ਕਿਹੜਾ ਪਾ ਕੇ ਜਾਣਾ, ਸਿਤਾਰਿਆਂ ਵਾਲਾ,
ਅੱਛਾ,
ਸਿਤਾਰਿਆਂ ਵਾਲਾ ਹੈਵੀ ਸੂਟ ਪਾ ਕੇ।
ਕਿਹੜਾ ਸਤਾਰਾ? ਉਹ ਨਹੀਂ ਯਾਰ, ਸੂਟ ਠੀਕ ਹੈਗਾ ਤੇਰਾ।
ਆਹ
ਹਾਂ, ਪਤਾ ਲੱਗੇ ਘੁੰਮਣ ਚੱਲੇ ਆ।
ਸਤਾਰਾ ਸੂਰਾਂ ਦਾ ਕੋਈ ਸੂਟ ਨਹੀਂ ਪਾਣਾ। ਮੈਂ ਕਿਹਾ ਇਹੋ ਸੂਟ ਪਾ ਕੇ ਜਾਣਾ ਤੇ ਅੱਬਾ ਤਾਂ ਵੈਸੇ ਲੈ ਕੇ ਜਾਣਾ ਨਹੀਂ ਹੈ, ਕੀ ਮੂੰਹੋਂ ਨਿਕਲ ਗਿਆ ਮੇਰੇ, ਅਸੀਂ ਪਾ ਕੇ ਜਾਣਾ।
ਆਹ
ਅੱਛਾ, ਮੇਰੀ ਗੱਲ ਸੁਣ, ਇੱਕ ਗੱਲ ਮੇਰੀ, ਇੱਕ ਮਿੰਟ ਬੈਠ, ਮੇਰੀ ਗੱਲ ਸੁਣ ਲੈ। ਜੋ ਮੈਂ ਕਹਾਂਗਾ ਉਸ ਤਰ੍ਹਾਂ ਕਰਨਾ ਹੈ, ਜੋ ਮੈਂ ਖਵਾਵਾਂਗਾ ਚੁੱਪ ਕਰਕੇ ਉਹੀ ਖਾਣਾ ਹੈ, ਨਖਰੇ ਨਹੀਂ ਕਰਨੇ, ਠੀਕ ਹੈ?
ਆਪਣੀ ਮਰਜ਼ੀ, ਆਪਣੀ ਮਰਜ਼ੀ ਨਹੀਂ ਕਰਨੀ।
ਤੇਰੀ ਮਰਜ਼ੀ ਦਾ ਵੀ ਖਵਾਵਾਂਗਾ ਜੋ ਤੂੰ ਕਹੇਂਗੀ, ਲੇਕਿਨ ਆਪਣੀ ਮਰਜ਼ੀ ਦਾ ਵੀ ਖਵਾਵਾਂਗਾ। ਐ ਨਹੀਂ ਕਹਿੰਦਾ ਮੈਂ ਐ ਨਹੀਂ ਖਾਧਾ ਨਹੀਂ, ਮੈਂ ਖਾਣਾ ਨਹੀਂ, ਮੈਨੂੰ ਚੰਗਾ ਨਹੀਂ ਲੱਗਾ, ਭਾਵੇਂ ਥੋੜਾ ਖਾ ਖਾ ਜ਼ਰੂਰ।
ਹੌਲੀ ਬੋਲੋ, ਮੈਨੂੰ ਡਰ ਲੱਗਦਾ ਤੁਸੀਂ ਉੱਚੀ ਬੋਲਦੇ ਹੋ। ਹੌਲੀ ਬੋਲੋ।
ਜਦ ਮੈਂ ਬੋਲਦਾ ਹੀ ਉੱਚੀ ਆ ਤੇ ਹੋਰ ਕੀ, ਤੇਰੇ ਨਾਲ ਉੱਚੀ ਬੋਲਣਾ ਪੈਂਦਾ।
ਆਹ
ਮੈਂ ਪਤਾ ਹੌਲੀ ਬੋਲ ਕੇ ਤੈਨੂੰ ਸਮਝ ਆਵੇ ਕਿ ਨਾ ਆਵੇ, ਹੈਨਾ? ਚੱਲ ਜਲਦੀ ਜਲਦੀ ਤਿਆਰ ਹੋ ਜਾ, ਮੈਂ ਫਰੈਸ਼ ਹੋਵਾਂ ਜਰਾ।
ਮੰਮੀ, ਮੈਂ ਘੁੰਮਣ ਚੱਲੀ ਮੰਮੀ, ਮੈਂ ਘੁੰਮਣ ਚੱਲੀ ਆ।
ਆਹ ਆਹ ਚੱਲ ਜਾ ਜਾ, ਕੋਈ ਨੀ।
ਹਾਂ ਹਾਂ,
ਆਹੋ, ਉੱਥੇ ਕੁੱਤੇ ਉਸ ਨਾ ਕਰੀ ਕਿਤੇ, ਐ ਨਹੀਂ ਕਰਨਾ ਤੇ ਉਹ ਨਹੀਂ ਕਰਨਾ। ਆਹ ਨਹੀਂ, ਰਹਿਣ ਦੇ, ਰਹਿਣ ਦੇ, ਨਹੀਂ ਸਾਰੇ ਵੱਡੇ ਅੱਜ ਗਰਮੀ ਜੀ ਆ, ਕੋਈ ਸਗੋਂ ਸਹੀ ਆ, ਰਹਿਣ ਦੇ।
ਸੂਟ ਮੰਮੀ ਨੂੰ ਦੂਜੇ ਸਿਤਾਰਿਆਂ ਵਾਲਾ ਨਹੀਂ ਸਹੀ। ਇਹ ਰੰਗ ਦੂਜੇ ਪਹਿਲਾਂ ਵੱਡੇ ਵੱਡੇ ਭਾਰੇ ਭਾਰੇ ਕਿ ਨਹੀਂ?
ਆਹ ਉਹ ਉਹ ਰਹਿਣ ਦੇ, ਉਹ ਬੋਲਣ ਬਹਿ ਜਾਣਾ ਉਹਨੇ।
ਅੱਛਾ, ਹਾਂ, ਬੋਲੇਗਾ।
ਆਹੋ ਆਹੋ, ਰਹਿਣ ਦੇ, ਛੱਡ ਪਰੇ।
ਹਮ ਹੀਲ ਵਾਲੀ ਜੁੱਤੀ ਪਾਵਾਂ ਕਿ ਤੇ ਸਿੰਪਲ ਫਲੈਟ ਪਾ ਕੇ ਜਾਣਾ?
ਉਹ ਨਹੀਂ ਜੀ, ਨਹੀਂ, ਫਲੈਟ ਹੀ ਪਾ ਕੇ ਜਾ। ਆਹੋ, ਤੁਰਿਆ ਤੇ ਕੋਈ ਜਾਣਾ ਨਹੀਂ ਮੁੜ ਕੇ।
ਦਸ ਬਿੰਦੀਆਂ ਲਾਣਾ ਦੋ ਤਿੰਨ
ਆਹੋ, ਨਹੀਂ, ਦੋ ਤਿੰਨ ਲਾਣੀਆਂ ਨਾ, ਨਹੀਂ, ਕੁਛ ਨਹੀਂ ਕਰਨਾ, ਇੰਝ ਹੀ ਜਾ।
ਨਹੀਂ ਲਾਣੀ? ਠੀਕ, ਲਿਪਸਟਿਕ
ਆਹ ਲਾ, ਲੱਗੀ ਹੋਈ ਤੇਰੇ।
ਠੀਕ ਹੈ, ਸਭ ਕੁਝ ਠੀਕ ਹੈ, ਚੈੱਕ ਕਰ ਲਓ ਮੰਮੀ।
ਹਾਂ, ਲੱਗੀ। ਹਾਂ ਹਾਂ, ਠੀਕ ਹੈ, ਠੀਕ ਹੈ।
ਫਿਰ ਮੈਂ ਦੋਸਤ ਕਹੇਗਾ ਬੇਇੱਜ਼ਤੀ ਕਰਾਤੀ।
ਆਹੋ, ਨਹੀਂ ਨਹੀਂ, ਚੱਲ ਠੀਕ ਹੈ, ਚੱਲ ਜੁੱਤੀ ਪਾ ਤੇ ਜਾ।
ਠੀਕ ਲੱਗਦੀ ਤਾਂ ਬੋਲੋ ਨਾ, ਫਿਰ ਮੈਨੂੰ ਇਹਨੇ ਖੜਨਾ ਨਹੀਂ। ਇਹ ਤੇ ਫਟਾਫਟ ਆਪਾਂ ਚੱਲੋ।
ਹੈਲੋ ਮੰਮੀ, ਸ਼ਾਂਤੀ ਆ, ਸ਼ਾਂਤੀ ਹੈ।
ਆਓ। ਆਏ ਆ ਜਾਂਦੀ ਹੈ।
ਆਹੋ
ਆ ਆ ਵੇਖ ਸ਼ਾਂਤੀ।
ਹਾਂ, ਇੱਥੇ ਵੇਖੋ, ਕੁੜੀ ਦੀ ਫੋਟੋ ਵੀ ਬਣੀ ਹੈ।
ਆਹੋ, ਤੇਰੇ ਵਰਗੇ ਦੀ।
ਆਹੋ, ਉਹ ਤੇਰੀ ਪਿੰਡ ਵਾਲੀ ਕੁੜੀ ਤੇ ਨਹੀਂ ਗਈ?
ਮੰਮੀ, ਇਹ ਘੱਟ ਸੋਹਣੀ ਹੈ ਮੇਰੇ ਨਾਲ, ਐਵੇਂ ਨਾ ਮੇਰੀ ਤੁਲਨਾ ਕਰੋ ਇਹਦੇ ਨਾਲ।
ਆਹੋ ਆਹੋ,
ਚੱਲ ਫੜਾ ਲਿਆ ਮੰਮੀ ਨੂੰ।
ਆ ਤੇ ਹੋਰ ਕੀ ਕਰਾਂ? ਚੱਲ ਫੜਾ ਤੇਰੇ ਖਾਣ।
ਐ ਕੀ ਕਰਦੀ ਹੈ?
ਤਿਆਰ ਹੁੰਦੀ ਵੀ ਤੁਹਾਡੇ ਨਾਲ ਜਾਣਾ ਨਾ, ਨੱਕ ਸਾਫ਼ ਕਰਦੀ ਪਈ ਆ।
ਇਹਨਾਂ ਨੱਕ ਸਾਫ਼ ਕਰੀਦਾ?
ਹਾਂ ਹਾਂ, ਤੇ ਕੰਨਾਂ 'ਚ ਮਾਰੋ ਭਾਵੇਂ ਨੱਕ 'ਚ ਮਾਰੋ।
ਇਹ ਤੇ ਕੰਨਾਂ ਮਾਰਨ ਲਿਆ। ਨੱਕ 'ਚ ਮਾਰੋ, ਨੱਕ 'ਚ ਖੂਨ ਆ ਜਾਂਦਾ, ਨਸੀਰ ਫੁੱਟ ਜਾਂਦੀ ਹੈ ਥੋੜਾ ਜ਼ਿਆਦਾ ਵੱਜੇ ਤੇ। ਨੱਕ ਇੰਨਾ ਸੌਫਟ ਹੁੰਦਾ ਅੰਦਰੋਂ। ਤੈਨੂੰ ਕਿਹਨੇ ਕਿਹਾ? ਮੰਮੀ ਤੁਹਾਡੇ ਸਾਹਮਣੇ ਬੈਠੀ ਹੈ, ਇਹਨੂੰ ਤੁਸੀਂ ਵੇਖਦੇ ਹੀ ਨਹੀਂ ਪਏ ਕੀ ਕਰਦੀ ਕੀ ਨਹੀਂ ਕਰਦੀ। ਜਿਹਦਾ ਜੀ ਕਦੇ ਨੱਕ 'ਚ ਮਾਰੇਗੀ, ਕਦੀ ਕੰਨ 'ਚ ਮਾਰੇਗੀ, ਕਦੀ ਸਿਰ
ਕੀ ਕਰਾਂ ਪੁੱਤਰ, ਮੇਰਾ ਤੇ ਆਪਣਾ ਸੱਚੀ ਮੁੱਚੀ ਨਾ ਸਿਰ ਦਰਦੀ ਲੱਗ ਜਾਂਦੀ ਹੈ, ਪਰ ਇਹਨੂੰ ਅਕਲ ਨਹੀਂ ਆਉਂਦੀ ਪਈ।
ਛੋਟੇ ਨੂੰ
ਕੰਮ ਮੇਰੇ ਸਾਰੇ ਪੁੱਠੇ ਨੇ।
ਮੈਂ ਮੈਂ
ਨੱਕ ਜਿਹੜਾ ਨਾ ਹਮੇਸ਼ਾ ਪਾਣੀ ਨਾਲ ਸਾਫ਼ ਕਰੀਦਾ। ਇਸ ਤਰ੍ਹਾਂ ਪਾਣੀ ਹੱਥ 'ਚ ਫੜੀਦਾ, ਖਿੱਚੀਦਾ ਨੱਕ 'ਚ, ਫਿਰ ਆ ਫੇਰ ਆ ਬਾਹਰ ਕੱਢੀਦਾ।
ਨੱਕ ਦਾ ਪਾਣੀ ਪੀਂਦੇ ਪੀ ਲੈ ਪੀ ਲੈ।
ਹਾਂ, ਨੱਕ ਥਾਣੀ ਪੀਦਾ, ਨੱਕ ਥੋੜਾ ਪੀ ਕੇ ਨਾਲੇ ਫਿਰ ਕੱਢ ਦੀਦਾ ਬਾਹਰ।
ਅੱਛਾ।
ਉਹ ਚੱਲ, ਤੂੰ ਨਾ ਕੁਛ ਕਰੀ, ਹੁਣ ਕਿ ਗੋਤੇ ਲਵਾ ਕੇ ਬਹਿ ਖੌਂ ਖੌਂ ਕਰਦੀ ਰਹੇਂਗੀ।
ਆ
ਚੱਲ ਚੱਲੀਏ ਫਿਰ ਆਪਾਂ।
ਚੱਲ ਜਾ।
ਚੱਲ ਜੁੱਤੀ ਪਾ ਲਾ ਉਸ ਟਾਈਮ ਚੱਲ।
ਚੱਲ ਜੁੱਤੀ ਪਾ ਕੇ ਉੱਠ ਚੱਲ।
ਮੈਨੂੰ ਸੂਟ ਨਹੀਂ ਪਸੰਦ, ਸੂਟ ਨਹੀਂ ਪਸੰਦ।
ਸੂਟ ਬੜਾ ਵਧੀਆ ਹੈ, ਚੰਗਾ ਭਲਾ ਸੂਟ।
ਗਰਮੀ ਬੜੀ ਏ, ਕੋਟਨ ਦੇ ਸੂਟ ਚੰਗੇ ਰਹਿੰਦੇ ਨੇ।
ਆ
ਹਮ।
ਜਿਹੜੇ ਲਿਸ਼ਕ ਪੁਸ਼ਕ ਵਾਲੇ ਸੂਟ ਗਰਮੀ ਵਾਲੇ ਹੁੰਦੇ ਨੇ, ਉਹ ਉਹ ਸਰਦੀ ਵਾਲੇ ਹੁੰਦੇ ਨੇ। ਚਲੋ।
ਮੰਮ- ਮੰਮੀ ਆਪਾਂ ਚੱਲੇ ਆ, ਆਪਣਾ ਧਿਆਨ ਰੱਖਣਾ, ਠੀਕ ਹੈ?
ਅੱਛਾ, ਹਾਂ ਹਾਂ, ਯਾਰ ਕੋ ਕੋਈ ਨਹੀਂ।
ਚਲ ਆਇਆ Gurpreet.
ਚੱਲ ਜਾ ਜਾ।
Bye bye.
Bye bye, ਜਾ ਜਾ। ਆਹ, ਸ਼ੁਕਰ ਹੈ ਕਿਤੇ ਮੇਰੇ ਗਲੋਂ ਲੱਥੀ। ਉਹ ਕਹਿ ਦਿਮਾਗ ਮੇਰਾ ਚੱਟ ਗਈ ਸੱਚੀ, ਦਿਮਾਗ ਹੀ ਖਾਈ ਜਾਂਦੀ ਹੈ। ਮੰਮੀ ਆਹ ਕੀ ਕਰਾਂ, ਮੰਮੀ ਉਹ ਕੀ ਕਰਾਂ। ਮੈਨੂੰ ਇਹਨੂੰ ਸਮਝ ਨਹੀਂ ਕਿਸੇ ਗੱਲ ਦੀ ਵੀ ਆਉਂਦੀ। ਮੈਂ ਤੇ ਆਪ ਮੇਰੀ ਤੇ ਸੱਚੀ ਮੁੱਚੀ ਸ਼ੁਕਰ ਕਰਾਂਗੀ। ਹੁਣ ਮੈਂ ਦੋ ਘੰਟੇ ਆਪਣਾ ਨਾ ਰਮਾਨ ਨਾਲ ਟੀਵੀ ਵੇਖਣਾ। ਮੇਰੇ ਸਾਰੇ ਜਿਹੜੇ ਸੀਰੀਅਲ ਨੇ, ਇਹਨੇ ਸਾਰੇ ਫੜ ਕੇ ਤੇ ਲੰਘਾ ਛੱਡੇ ਨੇ। ਹੁਣ ਮੈਂ ਟੀਵੀ ਲਾ ਕੇ ਦੋ ਘੰਟੇ ਰਮਾਨ ਨਾਲ ਆਪਣਾ ਮੈਂ ਸੀਰੀਅਲ ਵੇਖਣੇ ਨੇ। ਆਹ, ਸ਼ੁਕਰ ਕੀਤਾ ਕਿਤੇ ਦੋ ਘੰਟੇ ਚਲੋ ਕਿਤੇ ਫਰੀ ਹੋਵਾਂਗੇ ਅਸੀਂ ਵੀ ਕਿਤੇ। ਆਹ।
ਕੀ ਖਾਣਾ ਜੇ?
ਕੀ ਖਾਣਾ? ਜੋ ਤੁਸੀਂ ਖਵਾਓਗੇ ਮੈਂ ਖਾ ਲਾਂਗੀ। ਮੈਨੂੰ ਤੇ ਪਤਾ ਹੀ ਨਹੀਂ।
ਹੁਣ ਤੇਰੀ ਆਪਣੀ ਮਰਜ਼ੀ, ਆਪਣੀ ਮਰਜ਼ੀ ਕੁਛ ਨਹੀਂ ਗੀ।
ਇੱਥੇ ਤੇ ਰੇਹੜੀਆਂ ਹੀ ਇੱਥੇ ਤੇ ਰੇਹੜੀਆਂ ਹੀ ਬੜੀਆਂ ਹੈਗੀਆਂ।
ਅੱਜ ਤੇਰੀ ਆਪਣੀ ਮਰਜ਼ੀ ਕੁਛ ਨਹੀਂ ਗੀ।
ਮੈਨੂੰ ਕੀ ਮਰਜ਼ੀ ਦਾ ਪਤਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਖਾਣਾ ਕੀ ਆ। ਇੰਨਾ ਕੁਛ ਵੇਖ ਕੇ ਤੇ ਮੇਰਾ ਦਿਮਾਗ ਹੀ ਬਦਲ ਗਿਆ।
ਚਲੋ ਮੈਂ ਆਪਣੀ ਮ- ਚਲ ਆਪਣੀ ਮਰਜ਼ੀ ਨਾਲ ਫਿਰ ਖਵਾ ਦਾਂ।
ਹਾਂ।
ਭਾਈ ਦੋ ਇੱਕ ਇੱਕ ਪਲੇਟ ਸਪਰਿੰਗ ਰੋਲ। ਠੀਕ ਹੈ ਸਰ। ਠੀਕ
ਹਾਏ, ਹੁਣ ਆਹ ਸਪਰਿੰਗ ਰੋਲ ਕੀ ਹੁੰਦੇ ਆ?
ਆ ਗਏ ਸਪਰਿੰਗ ਰੋਲ।
ਆ ਸਪਰਿੰਗ ਰੋਲ ਆਹ ਕੀ ਚੀਜ਼ ਹੈ?
ਹੈ ਤੂੰ ਨਹੀਂ ਕਦੇ ਖਾਦੇ?
ਮੈਂ ਤਾਂ ਕਦੀ ਨਹੀਂ ਖਾਂਦੇ।
ਐਡੀ ਵੱਡੀ ਹੋ ਗਈ, ਸਪਰਿੰਗ ਰੋਲ ਨਹੀਂ ਖਾਦੇ?
ਨਹੀਂ।
ਆ ਵੇ, ਫਿਰ ਖਾ ਕੇ ਬੜੇ ਸਵਾਦ ਹੁੰਦੇ।
ਸਵਾਦ ਹੁੰਦੇ?
ਆ ਵੇ।
ਹਾਏ, ਆਹ ਕੀ ਆ? ਆ ਮਲੱਪ ਜਿਹਾ ਵਿੱਚ ਪਾਏ ਹੋਏ ਭਾਈ ਨੇ। ਹਾਏ, ਮੈਂ ਭਾਈ ਨੂੰ ਕਹਾਂ ਮਲੱਪ ਪਾਏ ਆ।
ਇਹੀ ਹੁੰਦੇ ਆ, ਇਹ ਨਿਊਡਲ ਹੁੰਦੇ ਨੇ।
ਨਿਊਡਲ?
ਨਾ ਹਾਂ, ਨਿਊਡਲ ਵਿੱਚ ਪਾਏ ਹੁੰਦੇ ਆ।
ਉਹ ਨਹੀਂ, ਉਹ ਨਾ ਖਾਓ, ਮਲੱਪ ਹੁੰਦੇ ਆ, ਤੁਸੀਂ ਵੀ ਨਾ ਖਾਓ। ਹਾਏ,
ਉਹ ਖਾ ਯਾਰ, ਕੀ ਕਰਨੀ ਆ? ਮੈਂ ਤੇ ਖਾਣ ਲੱਗਾ ਵਾਂ, ਤੂੰ ਵੇਖ ਲੈ ਕੀ ਖਾਣਾ ਵਾ।
ਕਿੰਜ ਖਾਣੇ?
ਨਹੀਂ ਖਾਣੇ ਆ, ਚਟਨੀ ਲਾਓ, ਮਿੱਠੀ ਚਟਨੀ ਲਾਓ, ਦੂਜੀ ਲਾਓ।
ਕੋਈ ਪਤਾ ਨੀ ਕੀ ਖਾਂਦੇ ਆ। ਆ ਕੱਢ ਕੇ ਖਾਓ। ਭਾਈ ਨੇ ਸਾਨੂੰ ਪਾ ਤੇ ਗਲਤੀ ਨਾਲ। ਬੋਲੋ।
ਆਈ
ਮੈਂ ਨੀ, ਮੈਂ ਤੇ ਇੰਝ ਹੀ ਖਾਣੇ ਆ।
ਮੇਰੀ ਗੱਲ ਸੁਣ, ਫੇਰ ਕੱਢੀ ਜਾਂਦੀ ਵੀ ਆ।
ਤੇ ਆਹ ਥੋੜੇ ਖਾਣੇ ਆ, ਮਲੱਪ ਗਏ ਆ, ਮੈਂ ਨੀ ਖਾਣੇ ਮਲੱਪ।
ਤੂੰ ਕਿਹਾ ਸੀ ਕਿ ਮੈਂ ਘਰੋਂ ਜੋ ਤੂੰ ਕਹੋ ਮੈਂ ਖਾ ਲਾਂਗੀ, ਹੁਣ ਇਹ ਖਾ ਲਾਂਗੀ। ਤੇ ਕਹਿੰਦਾ ਮੈਂ ਮੁੜ ਕੇ ਲੈ ਕੇ ਨਾ ਆ ਜਾਣਾ ਤੈਨੂੰ।
ਖਾ ਲੈਣੀ ਆ।
ਪਹਿਲੇ ਗੱਡੀ ਜਾਂਦੀ ਹੈ ਨਹੀਂ ਨਾ ਗਵਾਰ ਦੀ ਵਾਰ ਹੀ ਤੂੰ।
ਬਾਹਰ ਹੋ ਕੇ ਬੇਇੱਜ਼ਤੀ ਕਰਦੇ ਆ, ਉਹਨੇ ਮਿਸ ਕਰਕੇ ਤੇ
ਇਸੇ ਵੇਲੇ ਲੈ ਕੇ ਨਹੀਂ ਆਉਂਦੇ ਤੈਨੂੰ ਮੈਂ ਨਾਲ। ਖਾਣ ਦਾ ਵਾਜੂ ਨੂੰ ਹੈ ਨਹੀਂ ਕੀ ਖਾਣਾ ਕੀ ਨਹੀਂ ਖਾਣਾ। ਘਰ ਲਿਆਂਦਾ ਨਹੀਂ ਹੁੰਦਾ ਮੈਂ ਚੌਮਿਨ, ਉਹ ਹੋ ਗਏ ਨੇ ਵਿੱਚ ਪਏ। ਤੂੰ ਪਤਾ ਨੀ ਕੀ ਮੁਲੱਬ ਨਾ ਮੁਲੱਬ ਕਰੀ ਜਾਂਦੀ ਆ।
ਕਦੋਂ ਲਿਆਂਦੇ? ਮੈਨੂੰ ਤਾਂ ਨਹੀਂ ਲਿਆਂਦੇ ਕਿ ਖਵਾਏ, ਕੀ ਪਤਾ ਕਿਹਨੂੰ ਖਵਾਏ ਆ।
ਤੈਨੂੰ ਖਵਾਇਆ ਮੈਂ, ਤੈਨੂੰ ਹੀ ਖਵਾਏ ਹੋਏ ਆ। ਤੈਨੂੰ ਗਲਤੀ ਕੀਤੀ ਮੈਂ ਬਾਹਰ ਲਿਆ ਕੇ, ਤੈਨੂੰ ਲਿਆਣਾ ਨਹੀਂ ਚਾਹੀਦਾ ਬਾਹਰ। ਉਹ ਬਾਹਰ ਨਾ ਤੇ ਲੈ ਗਈ ਨਹੀਂ ਗਈ, ਬੇਇੱਜ਼ਤੀ ਕਰਾਣੀ ਹੈ ਉਹਨੇ। ਕਸਟਮਰ ਖਲੋਤੇ ਇੱਧਰ, ਉਹ ਵੇਖਦੇ ਵੀ ਸੀ ਤੈਨੂੰ ਆ ਕੀ ਖਾਈ ਜਾਂਦੀ ਪਈ ਹੈ ਔਰ ਉਹ ਕੱਢੀ ਜਾਂਦੀ ਪਈ ਹੈ। ਮੈਂ ਸੋਚਿਆ ਸੀ ਤੈਨੂੰ ਮੈਂ ਬਾਬਾ ਕੁਝ ਖਵਾਵਾਂਗਾ।
ਬਾਬਾ ਕੁਛ ਖਵਾਓ।
ਹਾਂ, ਤੇ ਤੂੰ ਤੇ ਪਹਿਲੀ ਚੀਜ਼ ਦੇ ਹੀ ਨਖਰੇ ਕਰਨ ਲੱਗ ਪਈ ਹੈ। ਹੁਣ ਬਸ ਇਹ ਖਾ ਕੇ ਉਸ ਤੋਂ ਬਾਅਦ ਗੋਲ ਗੱਪੇ ਰੇਹੜੀ ਲੱਗੀ ਉਹ ਤੇ ਖਾ। ਚਲੋ ਕਰੀਏ ਘਰ ਫਿਰ ਉਸ ਤੋਂ ਬਾਅਦ।
ਚਲੋ, ਤੁਸੀਂ ਤਾਂ ਨਾਰਾਜ਼ ਹੀ ਹੋ ਗਏ। ਖਵਾ ਦੋ ਤੁਸੀਂ ਜੋ ਖਵਾਉਣਾ, ਮੈਂ ਹੁਣ ਨਹੀਂ ਨਖਰਾ ਕਰਦੀ।
ਤੈਨੂੰ ਪਤਾ ਨਹੀਂ ਕੀ ਚੀਜ਼ ਹੁੰਦੀ ਕੀ ਨਹੀਂ ਹੈ।
ਉਹਦੇ ਤੇ ਸਵਾਦ ਹੈ।
ਸਵਾਦ ਹੁੰਦੇ ਆ। ਗੋਲ ਗੱਪੇ ਖਾ ਲਾ।
ਗੋਲਗੱਪੇ, ਹਾਂ, ਹੁਣ ਮੈਂ ਖਾ ਲਾਂਗੀ।
ਠੀਕ ਹੈ, ਦੇਣਾ ਭਾਜੀ ਗੋਲ ਗੱਪੇ।
ਮੇਰੇ ਗੋਲਗੱਪੇ ਦੀ ਬੜੀ ਸ਼ੌਕੀਨ ਹੈਗੀ।
ਅੱਛਾ।
ਮੈਂ ਤੇ ਵੀਹ ਵੀਹ ਗੋਲਗੱਪੇ ਖਾਏ ਨੇ।
ਚਲੋ। ਇਹ ਕਿਸ ਤਰ੍ਹਾਂ ਖਾਂਦੇ ਵੀ ਹੈ? ਇਹ ਗੋਲ ਗੱਪੇ ਦਾ ਖਾਣ ਦਾ ਤਰੀਕਾ ਨਹੀਂ ਆਉਂਦਾ ਤੈਨੂੰ?
ਤੁਸੀਂ ਚੁੱਪ ਕਰੋ ਨਾ, ਸਵਾਦ ਨਾ ਖਰਾਬ ਖਰਾਬ ਕਰੋ। ਵੇਖਿਆ ਨਾ, ਡਿੱਗ ਗਿਆ ਮੇਰਾ ਗੋਲਗੱਪਾ। ਤੁਹਾਡੀ ਨਜ਼ਰ ਲੱਗੀ ਲੱਗਦਾ ਮੇਰੇ ਗੋਲਗੱਪੇ।
ਇਹ ਕਿਹੜਾ ਤਰੀਕਾ ਖਾਣ ਦਾ ਹੈ? ਇਸ ਤਰ੍ਹਾਂ ਥੋੜੀ ਗੋਲ ਗੱਪੇ ਖਾਈਦੇ ਆ।
ਮੈਂ ਕਿਹਾ ਸਾਰੇ ਵੇਖਣ ਵੀ ਵੇਖਦੇ ਕਹੋਗੇ ਮੇਰੀ ਬੇਇੱਜ਼ਤੀ ਕਰਾਉਣੀ, ਮੈਨੂੰ ਖਾਣ ਦੋ ਜਿੱਦਾਂ ਮੈਂ ਖਾਂਦੀ ਹਾਂ।
ਘਰ ਇਸ ਤਰ੍ਹਾਂ ਖਾਂਦੀ ਹੁੰਦੀ ਹੈ?
ਇਹ ਭਾਈ ਨੂੰ ਕਹਿੰਦੀ ਹਾਂ, ਉਲਟਾ ਕੇ ਖਾਓ, ਵੇਖੋ ਮੂੰਹ ਵੀ ਨੀ ਟੁੱਟਿਆ।
ਅੱਛਾ, ਘਰ ਇਸ ਤਰ੍ਹਾਂ ਖਾਣੀ ਹੈ?
ਘਰ ਜਿਵੇਂ ਮਰਜ਼ੀ ਨਾ ਹੋਣ। ਹੂੰ।
ਇੱਥੇ ਕੀ ਖਾਣੇ ਆ? ਉਹ ਤੇ ਵੱਖਰੀ ਬੇਇੱਜ਼ਤੀ ਕਰਾਈ ਹੁੰਦੀ ਉਹਨੇ।
ਭਾਈ, ਤੁਸੀਂ ਇੰਜ ਕਰੋ, ਤੁਸੀਂ ਭਿਓ ਨਾ ਗੋਲ ਗੱਪੇ ਤੇ ਮੈਨੂੰ ਸੁੱਕਾ ਹੀ ਫੜਾ ਦਿਓ, ਮੈਂ ਸੁੱਕਾ ਹੀ ਖਾ ਲੈਂਦੀ ਹਾਂ। ਮੈਨੂੰ ਸੁੱਕਾ ਦਿਓ ਗੋਲ ਗੱਪਾ। ਇੱਕ ਸੁੱਕਾ ਫੜਾਓ ਭਾਈ ਗੋਲ ਗੱਪਾ। ਹਾਂ।
ਮੈਂ ਸੋਚ ਲਿਆ ਤੇ ਨਾਲ ਲੈ ਕੇ ਆਇਆ ਨਹੀਂ ਕਰਨਾ ਕੋਲੋਂ। ਉਹ ਖਾਣੇ ਗੱਪੇ ਖਾਣ ਦੀ ਤੈਨੂੰ ਜਾਚ ਨਹੀਂ ਗਈ।
ਹੋਰ ਸੁੱਕਾ ਦੇਣਾ।
ਜਿਵੇਂ ਰੋਟੀਆਂ ਨੂੰ ਖਾਣੀ ਹੈ, ਜਿਵੇਂ ਰੋਟੀ ਤਰੀ ਟੋਕੋ ਕੇ ਖਾਈ ਦੀ ਨਾ।
ਚਲਾ।
ਉਹ ਕੀ ਹੋ ਗਿਆ?
ਉਹ ਆਇਆ ਬੇਬੇ, ਕੀ ਹੋ ਗਿਆ? ਚਲਾ ਬੈਠ।
ਮੇਰੀ ਬਾਂਹ ਤੋੜ ਦੋਗੇ? ਹਾਂ।
ਉਧਰ ਕੀ ਹੋਇਆ?
ਹੋਣਾ ਕੀ ਹੈ, ਦੋ ਤਿੰਨ ਘੰਟੇ ਮੈਂ ਕਿਹਾ ਲਾ ਕੇ ਆਵਾਂਗੇ, ਅੱਧੇ ਘੰਟੇ 'ਚ ਵਾਪਸ ਆਉਣਾ ਪੈ ਗਿਆ।
ਆਹ। ਉਹ ਕਿਉਂ?
ਉਹ ਮੰਮੀ, ਇਹਨੂੰ ਕੋਈ ਹੈਗੀ ਨਹੀਂ ਮਾੜਾ ਮੋਟੀ ਵੀ ਅਕਲ ਨਹੀਂ ਗਈ। ਇਹਨੂੰ ਮੈਂ ਕਿਹਾ ਖੇਤ ਕੀ ਆ ਇਹ, ਜੋ ਤੈਨੂੰ ਮੈਂ ਖਵਾਵਾਂਗਾ ਤੇ ਖਾਈ, ਭਾਵੇਂ ਥੋੜਾ ਖਾਈ, ਠੀਕ ਹੈ?
ਆਹ।
ਜੋ ਖਾਵਾਂਗਾ ਮੰਨੀ ਨਾ। ਇਹਨੇ ਮੰਨੀ ਹੈ ਤੇ ਨਾ ਇਹਨੇ ਮੇਰੇ ਕਹਿਣ ਤੇ ਖਾਧਾ ਕੁਛ ਚੱਜ ਨਾਲ। ਗੋਲਗੱਪੇ ਖਾਦੇ ਨੇ, ਪਤਾ ਕਿਤਨਾ ਖਾਦੇ? ਗੋਲਗੱਪੇ ਲੈ ਕੇ ਇੱਕ ਵਾਰ ਇੱਕ ਉਹਦੇ ਚ ਪਾ ਕੇ ਨਾ ਕੋਲੀ ਚ ਐਂਜ ਹੀ ਡੋਬ ਕੇ ਖਾਣੀ ਇੰਜ ਕਰਕੇ, ਜਿਵੇਂ ਕੁਛ ਰੋਟੀ ਨਾਲ, ਉਹ ਜਿਵੇਂ ਛੋਲਿਆਂ ਦੀ ਤਰੀ ਹੁੰਦੀ ਨਾ, ਉਹ ਛੋਲਿਆਂ ਦੀ ਤਰੀ ਨਾਲ ਰੋਟੀ ਖਾਈਦੀ ਨਾ, ਇਸ ਤਰ੍ਹਾਂ ਦੰਦੀਆਂ ਮਾਰ ਮਾਰ ਕੇ।
ਆਹ। ਆਹ।
ਤੇ ਗੋਲਗੱਪੇ ਨੂੰ ਖਾਣੇ ਨਹੀਂ ਆਉਂਦੇ। ਉੱਥੇ ਸਾਰੇ ਕਸਟਮਰ ਉਹਦੇ ਇਹਦੇ ਮੂੰਹ ਵੇਖਣ, ਇਹ ਕੀ ਕਰਦੇ ਵੀ। ਇੰਨੀ ਬੇਇੱਜ਼ਤੀ ਕਰਾਈ ਉਹਨੇ ਮੇਰੀ ਉੱਥੇ। ਫਿਰ ਇਹਨੂੰ ਖਵਾਏ ਮੈਂ ਉਹ ਇਹ ਸਪਰਿੰਗ ਰੋਲ।
ਅੱਛਾ।
ਆਹੋ, ਜਿੱਥੇ ਮਲਾਪਾ ਗਏ ਸੀ।
ਆ ਲੈ ਮੁਲਾਕਾਤ।
ਵੀ ਖੁਸ਼ ਹੋ ਗਏ ਨੇ, ਮਲਾਪਾ ਗਏ ਸੀ। ਉਹ ਜਿਹੜੇ ਹੁੰਦੇ ਨਾ ਵਿੱਚ ਨਿਊਡਲ ਹੁੰਦੇ ਆ, ਉਹ ਉਹਨਾਂ ਨੂੰ ਕਹਿੰਦੇ ਮਲਾਪਾ ਕੇ ਮੈਂ ਨਹੀਂ ਖਾਣੇ।
ਆ। ਦੱਸ।
ਮੰਮੀ, ਸੁੰਡੀਆਂ ਗਈਆਂ ਸੀ।
ਇਹਨੇ ਉਹ ਵੀ ਨਹੀਂ ਮੇਰੀ ਮੰਨੀ, ਉਹਨੇ ਵੀ ਮੰਨੀ। ਇਹਨੇ ਪਤਾ ਕਿੱਦਾਂ ਉਹ ਮਲਾਪਾ ਬਾਹਰ ਕੱਢ ਕੇ, ਉਹ ਸੌਰੀ ਮਲਾਪਾ, ਮੈਂ ਵੀ ਮਲਾਪੀ ਗਿਆ ਗਿਆ।
ਥੋੜੀ ਖਾ।
ਆ।
ਇਹਨੇ ਇਹਨੇ ਉਹ ਨਿਊਡਲ ਵਿੱਚੋਂ ਕੱਢ ਕੇ ਪਰੇ ਸੁੱਟ ਤੇ ਤੇ ਉਹ ਖਾਲੀ ਉਹ ਜਿਹੜਾ ਮੈਦਾ ਹੁੰਦਾ ਉਹ ਹੀ ਖਾ ਗਈ।
ਆ।
ਮੈਂ ਖਾਦਾ ਤੇ ਹੈਗਾ ਨਾ, ਵੇਖੋ, ਮੈਂ ਨਹੀਂ ਸੀ ਖਾਣਾ।
ਇਹ ਹਾਲ ਜੇ ਤੇ ਮੈਂ ਇਹਨੂੰ ਹੋਰ ਕਿੱਥੇ ਲੈ ਕੇ ਜਾਵਾਂ, ਦੱਸੋ?
ਉਹ ਨਾ ਨਾ, ਇਹ ਖੜਨ ਜੋਗੀ ਹੈ ਹੀ ਨਹੀਂ, ਇਹ ਘਰ ਜੋਗੀ ਹੋ ਗਈ ਹੈ।
ਆਹੋ, ਇਹ ਕਿਸੇ ਕਿਸੇ ਦਾ ਕੋਈ ਹਿਸਾਬ ਨਹੀਂ, ਐਵੇਂ ਤੁਸੀਂ ਮੈਨੂੰ ਕਿਹਾ ਤਾਂ ਲੈ ਜਾ ਲੈ ਜਾ।
ਆ ਹਾਏ, ਮੈਂ ਤਾਂ ਕਿਹਾ ਸੁਧਰ ਗਈ, ਚੱਲ ਮਾੜੀ ਮੋਟੀ ਬਾਹਰ ਜਾਊਗੀ ਤੇ ਪਤਾ ਲੱਗੂਗਾ ਇਹਨੂੰ ਵੀ।
ਇਹ ਪਤਾ ਲਾਉਣ ਦੀ ਕੋਸ਼ਿਸ਼ ਨਹੀਂ ਕਰਦੀ, ਐ ਨਹੀਂ ਕਹਿੰਦੀ ਮੇਰੇ ਘਰ ਵਾਲਾ ਲੈ ਗਿਆ ਮੈਨੂੰ ਤੇ ਮੈਂ ਇਹਦੀ ਗੱਲ ਮੰਨ ਲਵਾਂ।
ਆ। ਆ।
ਇਹ ਇਹਦੀ ਜਿੰਨੀ ਸਮਝ ਹੈਗੀ ਓਨੀ ਕੀ ਕੰਮ ਕਰਦੀ ਹੈ।
ਆਪਣੇ ਦਿਮਾਗ ਨੂੰ ਨਾ ਕਰਦੀ ਫਾਲਤੂ।
ਆ ਬੇਬੇ, ਮੇਰੀ ਗੱਲ ਸੁਣ, ਮਾਰਨ ਥੋੜੀ ਲੱਗਾ ਤੈਨੂੰ ਮੈਂ। ਤੈਨੂੰ ਮਾਰ ਕੇ ਮੈਂ ਆਪਣੇ ਗੱਲ ਹੱਤਿਆ ਪਾਣੀ ਹੈ?
ਆ।
ਤੂੰ ਤੇ ਭੈਣ ਦੋ ਘੰਟੇ ਤਿੰਨ ਘੰਟੇ ਰੋਂਦੇ ਹੀ ਰਹਿਣਾ, ਇੱਕ ਵੀ ਵੱਜ ਗਈ ਦਿਨ ਤੇ। ਯਾਦ ਹੈ ਨਾ ਤੈਨੂੰ, ਤੂੰ ਤੇ ਇੱਕ ਖੜਕਾਈ ਸੀ ਉਹ ਦੋ ਦਿਨ ਹੁੰਦੀ ਰਹੀ।
ਆ। ਆ, ਰਹਿਣ ਦੇ ਤੁਹਾਨੂੰ, ਇੰਝ ਹੀ ਰਹਿਣ ਦੇ।
ਉਹ ਜਿਵੇਂ ਬੱਚੇ ਰੋਂਦੇ ਨੇ, ਮਾਰਨਾ ਕੋਈ ਇਹਨੂੰ।
ਮਾਰੀ ਵੀ ਤਾਂ ਕਿੰਨੇ ਜ਼ੋਰ ਦੀ ਸੀ ਚਪੇੜ, ਮੈਨੂੰ ਹਾਲੇ ਵੀ ਰੋਣਾ ਆ ਜਾਂਦਾ ਸੋਚ ਕੇ।
ਅਜੇ ਵੀ ਅਜੇ ਵੀ ਦਰਦ ਹੁੰਦੀ ਤੇਰੇ ਕੋਲ?
ਚਪੇੜ ਯਾਦ ਹੈਗੀ, ਹੋਰ ਗੱਲਾਂ ਨਹੀਂ ਇਹਨੂੰ ਯਾਦ ਹੈਗੀਆਂ।
ਉਹ ਮੇਰੀ ਮਾਂ, ਮੇਰੀ ਗੱਲ ਸੁਣ, ਇਹਨੂੰ ਸਾਂਭੋ ਤੇ ਮੈਂ ਚੱਲਿਆ ਜੇ, ਮੇਰੇ ਦੋਸਤ ਦਾ ਫੋਨ ਆਣ ਡਿਆ ਜੇ ਤੇ ਮੈਂ ਆਪਣਾ ਥੋੜਾ ਮੈਂ ਆਪਣਾ ਤੇ ਘੁੰਮ ਫਿਰ ਲਵਾਂ। ਮੈਂ ਸੋਚਿਆ ਇੰਨਾ ਘੁੰਮਾਂ ਫਿਰਾਂਗਾ, ਕਈ ਜਗ੍ਹਾ ਜਾਣਾ ਸੀ ਜੇ ਤੇ ਇਹ ਪਾਰਕ ਵੀ ਜਾਣਾ ਸੀ ਮੈਂ ਲੈ ਕੇ।
ਅੱਛਾ।
ਪਾਰਕ ਚ ਜਿੱਥੇ ਫੁੱਲ ਹੁੰਦੇ
ਉਹ ਬਹਿ ਜਾ,
ਆਹ।
ਆ, ਮੈਂ ਜਾਣਾ ਹੈ।
ਜਿੱਥੇ ਫੁੱਲ ਹੁੰਦੇ ਆ।
ਮੈਂ ਜਾਣਾ, ਮੈਂ ਮੈਂ ਫੁੱਲ ਲਾ ਕੇ ਆਪਣੇ ਵਾਲਾਂ 'ਚ ਵੀ ਲਾਣਾ ਹੈ।
ਮੈਂ ਲੈ ਆਵਾਂਗਾ,
ਨਹੀਂ, ਮੈਂ
ਆ ਤੇ ਜਗ੍ਹਾ ਫੁੱਲ ਆਏਗਾ।
ਮੈਂ ਲੈ ਆਵਾਂਗਾ,
ਮੰਮੀ, ਮੈਂ ਜਾਣਾ।
ਬਹਿ ਜਾ ਇੱਥੇ, ਬਹਿ ਜਾ ਤੂੰ।
ਉਹ ਲੈ ਆਵਾਂਗਾ।
ਆਹ, ਬਹਿ ਜਾ ਇੱਥੇ, ਫੁੱਲ ਆਪੇ ਲੈ ਆਉਣਗੇ।
ਚੰਗਾ, ਓਕੇ, ਬਾਏ।
ਜਾ।
ਮੰਮੀ।
ਆਹ, ਚੱਲ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਾਰੇ।
ਦੇਖੋ ਜੀ, ਇਹ ਮੈਨੂੰ ਤੇ ਆ ਗਵਾਰ ਟੱਕਰ ਗਈ ਹੈ, ਤੇ ਕਿਤੇ ਤੁਹਾਨੂੰ ਵੀ ਕੋਈ ਗਵਾਰ ਨਹੀਂ ਟੱਕਰੀ, ਤੇ ਜੇ ਟੱਕਰੀ ਹੈ ਤੇ ਕਮੈਂਟ ਕਰਕੇ ਜਰੂਰ ਦੱਸਣਾ। ਤੇ ਬਾਕੀ ਇਹ ਹੈ ਕਿ ਤੁਹਾਡੀ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ subscribe ਕਰੋ ਤੇ ਕਮੈਂਟ ਜਰੂਰ ਕਰੋ। ਸਤਿ ਸ੍ਰੀ ਅਕਾਲ ਜੀ। ਹਾਂਜੀ, ਇਹ ਭਾਈ ਦੀ ਰੇਹੜੀ ਹੈ ਜੀ ਤਰਨਤਾਰਨ ਰੋਡ ਤੇ, ਤੇ ਬੀਬੀ ਕੋਲਾ ਜੀ ਭਲਾਈ ਕੇਂਦਰ ਸਕੂਲ ਹੈਗਾ, ਉਹਦੇ ਬਿਲਕੁਲ ਅੱਗੇ ਲਗਾਉਂਦੇ ਨੇ ਸ਼ਾਮ ਦੇ ਟਾਈਮ। ਤੇ ਇਹਨਾਂ ਦਾ ਇਹਨਾਂ ਕੋਲ ਵੈਰਾਈਟੀ ਇਹ ਹੈ ਕਿ ਮੋਮੋਸ ਹੈ, ਸਪਰਿੰਗ ਰੋਲ ਹੈ, ਤੇ ਹੋਰ ਕੀ ਹੁੰਦਾ ਤੁਹਾਡੇ ਕੋਲ? ਸਵੀਟ ਕੋਰਨ। ਸਵੀਟ ਕੋਰਨ ਹੁੰਦੇ ਜੀ।
ਸਵੀਟ ਕੌਣ ਹੈ?
ਇਹਨਾਂ ਦਾ ਸਮਾਨ ਬਹੁਤ ਟੇਸਟੀ ਹੁੰਦਾ ਵਾ, ਤੇ ਇੱਕ ਖਾ ਇੱਕ ਵਾਰੀ ਆਓਗੇ ਤੇ ਖਾਓਗੇ ਤੇ ਪੂਰਾ ਟੇਸਟ ਆਏਗਾ। ਰੇਟ ਵੀ, ਸਫਾਈ ਤੇ ਹੈ ਹੀ ਹੈ, ਉਹ ਤੇ ਕਹਿਣਾ ਪਏਗਾ ਕਿ ਸਫਾਈ ਪੂਰੀ ਹੈ।
ਸਫਾਈ ਵੀ ਪੂਰੀ ਹੈ, ਸਫਾਈ ਵੇਖੋ ਕਿੰਨੀ ਸਫਾਈ। ਹਮ।
ਤੇ ਇਹਨਾਂ ਦਾ ਰੇਟ ਵੀ ਜੈਨੂਇਨ ਹੁੰਦਾ ਵਾ, ਤੇ ਟੇਸਟ ਵੀ ਹਰ ਚੀਜ਼ ਦਾ ਬਹੁਤ ਵਧੀਆ ਹੁੰਦਾ ਹੈ, ਤੇ ਡੀਲਿੰਗ ਵੀ ਵਧੀਆ ਹੈਗੀ ਹੈ। ਤੇ ਪਲੀਜ਼ ਇੱਕ ਵਾਰੀ ਇਹਨਾਂ ਕੋਲ ਜ਼ਰੂਰ ਆਓ, ਇੱਕ ਵਾਰੀ ਖਾ ਕੇ ਜਾਓ ਤੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਸੱਚ ਕਹਿ ਰਹੇ ਹਾਂ ਕਿ ਝੂਠ ਕਹਿ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।